ਨੇ ਨਵੀਂ ਕਮੇਟੀ ਜਿਹੜੀ ਉਹ ਬਣੀ ਆ ਔਰ ਨਵੀਂ ਕਮੇਟੀ ਨੇ ਅੱਜ ਦੇ ਸੇ ਆਪਣਾ ਮੱਥਾ ਟੇਕਿਆ ਜੀ ਔਰ ਸ਼ਰਧਾ ਉਹਨਾਂ ਨੇ ਉਪਕੀਤੀ ਆ ਔਰ ਅੱਗੋਂ ਜਿਹੜੀਆਂ ਉਹ ਮੀਟਿੰਗਸ ਜਾਰੀ ਰਹਿਣਗੀਆਂ ਸਿਰਫ ਇਹਦੇ ਵਾਸਤੇ ਅੱਜ ਉਹ ਆਏ ਸੀਗੇ ਮੱਥਾ ਟੇਕਣ ਦੇ ਵਾਸਤੇ ਬਾਕੀ ਜਿਹੜੀ ਕੋਈ ਅੱਗੋਂ ਡਵੈਲਪਮੈਂਟ ਹੋਊਗੀ ਉਹ ਤੁਹਾਨੂੰ ਦੱਸਤੀ ਆ ਪਰ ਜੀ ਜਿਹੜੀ ਮੈਨੇਜਮੈਂਟ ਟੀਮ ਜਿਹੜੀ ਨਵੀ ਬਣਾਈ ਗਈ ਹੈ ਜੀ ਜੀਸੀ ਪਟਿਆਲਾ ਨੇ ਸਰਕਾਰ ਨੇ ਉਹਨਾਂ ਨੂੰ ਹਟਾ ਕੇ ਨਵੇਂ ਚੇਅਰਮੈਨ ਲਗਾ ਦਿੱਤੇ ਨੇ ਉਹਨਾਂ ਨੂੰ ਨੇ ਹਟਾਇਆ ਨਹੀਂਗਾ ਡਿਪਟੀ ਕਮਿਸ਼ਨਰ ਸਾਹਿਬ ਦਾ ਰੋਲ ਤਾਂ ਰਹੂਗਾ ਅਸਲੀਮ ਸਾਹਿਬ ਦਾ ਰੋਲ ਵੀ ਜਿਹੜਾ ਉਹ ਰਹੂਗਾ ਜਿਹੜਾ ਧਰਮ ਅਰਥ ਬੋਰਡ ਹੈ ਉਹ ਉਸੇ ਤਰੀਕੇ ਦੇ ਨਾਲ ਰਹਿਣਾ ਥੋੜੀਆਂ ਬੋਧੀਆਂ ਬੜੀਆਂ ਚੇਂਜਸ ਨੇ ਉਹ ਚਲਦੀਆਂ ਰਹਿੰਦੀਆਂ ਨੇ ਇਸ ਤਰ੍ਹਾਂ ਨਹੀਂਗਾ ਇਹਨੂੰ ਮਿਸਕੋਡ ਨਾ ਕਰੋ ਕਿ ਡਿਪਟੀ ਕਮਿਸ਼ਨਰ ਸਾਹਿਬ ਨੂੰ ਹਟਾ ਦਿੱਤਾ ਗਿਆ ਹੈ ਐਦਾ ਨਹੀਂ ਕੋਈ ਵੀ ਜਿਹੜਾ ਵੀ ਉਹਨਾਂ ਦਾ ਰੋਲ ਉਸੇ ਤਰੀਕੇ ਦੇ ਨਾਲ ਰਹੂਗਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੈ ਸਰਦਾਰ ਕਹਿੰਦੇ ਆਏ ਦੀ ਨਹੀਂ ਸੋਸ਼ਲ ਮੀਡੀਆ ਉੱਤੇ ਕਾਲੇ ਪਾਕੇ ਬੰਦਲ ਹੁੰਦਾ ਕਿ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਦਾ ਪ੍ਰਸ਼ਾਦ mafia ਦੇਖ ਲਈਏ ਇਹ ਕਿਵੇਂ ਦੇਖ ਲੈਂਦਾ ਇਹੋ ਜਿਹੜੀ ਹੁਣ ਨਵੀਂ ਕਮੇਟੀ ਬਣੀ ਆ ਇਹ ਬਹੁਤਾ ਜਿਹੜਾ ਜੀ ਉਹ ਆਉਣ ਵਾਲੇ ਦਿਨਾਂ ਦੇ ਦੌਰਾਨ ਸਭ ਕੁਝ ਨੂੰ ਹੈਂਡਲ ਕਰਨਗੇ ਇਸੇ ਵਾਸਤੇ ਅੱਜ ਉਹ ਆਏ ਨੇ ਰਗਲ ਪੰਜਾਬ ਦੇ ਵਿੱਚੋਂ ਜਿਹੜੇ ਬਹੁਤ ਨਾਮੀ ਫੇਸ ਨੇ ਇਹ ਬੜੀ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਸਾਰੇ ਦੇ ਸਾਰੇ ਨਾਮੀ ਫੇਸ ਜਿਹੜੇ ਆ ਉਹ ਇਸ ਜਿਹੜਾ ਵਿਸ਼ਵ ਪ੍ਰਸਿੱਧ ਕਾਲੀ ਮਾਤਾ ਦਾ ਮੰਦਰ ਹੈ ਉਹਦੀ ਕਮੇਟੀ ਦੇ ਵਿੱਚ ਆਏ ਨੇ ਤੇ ਇਹ ਉਹ ਲੋਕ ਨੇ ਜੀ ਜਿਹੜੇ ਹਰੇਕ ਪੱਖੋਂ ਰੱਜੇ ਪੁੱਜੇ ਨੇ ਤੇ ਉਹ ਕੁਛ ਨਾ ਕੁਛ ਸੋਸਾਇਟੀ ਲਈ ਜਾਂ ਇਹੋ ਦੇ ਮਹਾਨ ਜਿਹੜਾ ਸਥਾਨ ਉਹਦੇ ਵਾਸਤੇ ਕੁਛ ਕਰਨਾ ਚਾਹੁੰਦੇ ਨੇ ਉਸ ਕਮਿਟਮੈਂਟ ਦੇ ਨਾਲ ਆਏ ਨੇ ਤੇ ਉਹਨਾਂ ਦੀ ਇਹ ਕਮਿਟਮੈਂਟ ਤੁਹਾਨੂੰ ਆਉਣ ਵਾਲੇ ਦਿਨਾਂ ਚ ਦਿਖੂਗੀ ਜੀ। ਥੈਂਕ ਯੂ। ਨੇ ਨਵੀਂ ਕਮੇਟੀ ਜਿਹੜੀ ਉਹ ਬਣੀ ਆ ਔਰ ਨਵੀਂ ਕਮੇਟੀ ਨੇ ਅੱਜ ਦੇ ਸੇ ਆਪਣਾ ਮੱਥਾ ਟੇਕਿਆ ਜੀ ਔਰ ਸ਼ਰਧਾ ਉਹਨਾਂ ਨੇ ਰੱਖ ਕੀਤੀ ਆ ਔਰ ਅੱਗੋਂ ਜਿਹੜੀਆਂ ਉਹ ਮੀਟਿੰਗਸ ਜਾਰੀ ਰਹਿਣਗੀਆਂ ਸਿਰਫ ਇਹਦੇ ਵਾਸਤੇ ਅੱਜ ਉਹ ਆਏ ਸੀਗੇ ਮੱਥਾ ਟੇਕਣ ਦੇ ਵਾਸਤੇ ਬਾਕੀ ਜਿਹੜੀ ਕੋਈ ਅੱਗੋਂ ਡਵੈਲਪਮੈਂਟ ਹੋਊਗੀ ਉਹ ਤੁਹਾਨੂੰ ਦੱਸ ਦਿੱਤੀ ਆ ਪਰ ਜਿਹੜੀ ਮੈਨੇਜਮੈਂਟ ਟੀਮ ਜਿਹੜੀ ਨਵੀਂ ਬਣਾਈ ਗਈ ਹੈ ਜਿਹੜੀ ਸੀਸੀ ਜਿਹੜੇ ਪਟਿਆਲਾ ਨੇ ਸਰਕਾਰ ਨੇ ਉਹਨਾਂ ਨੂੰ ਹਟਾ ਕੇ ਨਵੇਂ ਚੇਅਰਪਰਸਨ ਲਗਾ ਦਿੱਤੇ ਨੇ ਨਹੀਂ ਹਟਾਇਆ ਨਹੀਂਗਾ ਡਿਪਟੀ ਕਮਿਸ਼ਨਰ ਸਾਹਿਬ ਦਾ ਰੋਲ ਤਾਂ ਰਹੂਗਾ ਸੀਨੀਅਰ ਸਾਹਿਬ ਦਾ ਰੋਲ ਵੀ ਜਿਹੜਾ ਉਹ ਰਹੂਗਾ ਜਿਹੜਾ ਧਰਮ ਅਰਥ ਬੋਰਡ ਹੈ ਉਹ ਉਸੇ ਤਰੀਕੇ ਦੇ ਨਾਲ ਰਹਿਣਾ ਥੋੜੀਆਂ ਬੋਧੀਆਂ ਬੜੀਆਂ ਚੇਂਜਸ ਨੇ ਉਹ ਚਲਦੀਆਂ ਰਹਿੰਦੀਆਂ ਨੇ ਇਸ ਤਰ੍ਹਾਂ ਨਹੀਂਗਾ ਇਹਨੂੰ ਮਿਸਕੋਡ ਨਾ ਕਰੋ ਕਿ ਡਿਪਟੀ ਕਮਿਸ਼ਨਰ ਸਾਹਿਬ ਨੂੰ ਹਟਾ ਦਿੱਤਾ ਗਿਆ ਹੈ ਐਦਾ ਨਹੀਂ ਕੋਈ ਵੀ ਜਿਹੜਾ ਵੀ ਉਹਨਾਂ ਦਾ ਰੋਲ ਉਸੇ ਤਰੀਕੇ ਦੇ ਨਾਲ ਰਹੂਗਾ ਜਿਹੜਾ ਵੀ ਡਿਪਟੀ ਕਮਿਸ਼ਨਰ ਸਰਦਾਰ ਕਹਿੰਦੇ ਆਏ ਦੀ ਨਹੀਂ ਸੋਸ਼ਲ ਮੀਡੀਆ ਤੇ ਕਾਲੇ ਪਾਕੇ ਬੰਦਲ ਹੁੰਦਾ ਕਿ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਦਾ ਪ੍ਰਸ਼ਾਦਾ mafia ਦੇਖ ਲਈ ਇਹ ਕਿਵੇਂ ਦੇਖ ਲੈਂਦਾ ਸਰਦਾਰ ਜੀ ਦੇਖੋ ਜਿਹੜੀ ਹੁਣ ਨਵੀਂ ਕਮੇਟੀ ਬਣੀ ਆ ਇਹ ਬਹੁਤਾ ਜਿਹੜਾ ਜੀ ਉਹ ਆਉਣ ਵਾਲੇ ਦਿਨਾਂ ਦੇ ਦੌਰਾਨ ਸਭ ਕੁਝ ਨੂੰ ਹੈਂਡਲ ਕਰਨਗੇ ਇਸੇ ਵਾਸਤੇ ਅੱਜ ਉਹ ਆਏ ਨੇ ਰਗਲ ਪੰਜਾਬ ਦੇ ਵਿੱਚੋਂ ਜਿਹੜੇ ਬਹੁਤ ਨਾਮੀ ਫੇਸ ਨੇ ਇਹ ਬੜੀ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਸਾਰੇ ਦੇ ਸਾਰੇ ਨਾਮੀ ਫੇਸ ਜਿਹੜੇ ਆ ਉਹ ਇਸ ਜਿਹੜਾ ਵਿਸ਼ਵ ਪ੍ਰਸਿੱਧ ਕਾਲੀ ਮਾਤਾ ਦਾ ਮੰਦਰ ਹੈ ਉਹਦੀ ਕਮੇਟੀ ਦੇ ਵਿੱਚ ਆਏ ਨੇ ਤੇ ਇਹ ਉਹ ਲੋਕ ਨੇ ਜੀ ਜਿਹੜੇ ਹਰੇਕ ਪੱਖੋਂ ਰੱਜੇ ਪੁੱਜੇ ਨੇ ਤੇ ਉਹ ਕੁਝ ਨਾ ਕੁਝ ਸੋਸਾਇਟੀ ਲਈ ਜਾਂ ਇਹੋ ਜਿਹੇ ਮਹਾਨ ਜਿਹੜਾ ਸਥਾਨ ਉਹਦੇ ਵਾਸਤੇ ਕੁਝ ਕਰਨਾ ਚਾਹੁੰਦੇ ਨੇ ਉਸ ਕਮਿਟਮੈਂਟ ਦੇ ਨਾਲ ਆਏ ਨੇ ਤੇ ਉਹਨਾਂ ਦੀ ਇਹ ਕਮਿਟਮੈਂਟ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦਿਖੂਗੀ। ਥੈਂਕ ਯੂ।